ਆਜੋ ਆ ਖੜਾ ਕਰਦੇ ਘਰ ਹੱਥ ਆ ਹੱਥ ਖੜਾ ਕਰਕੇ ਲੰਘ ਜਾ ਕਰੋ ਮੜਾ ਬਹਿ ਜਾਓ ਘੰਟਾ ਇੱਥੇ ਆ ਕੇ ਇਲਾਕੇ ਦੇ ਲੋਕ ਕਿੱਥੇ ਸੁੱਤੇ ਪਏ ਹੋ ਤੁਸੀਂ ਆ ਜੱਥੇਬੰਦਿਆ ਕਿਉਂ ਨਹੀਂ ਸਾਥ ਦੇ ਰਹੇ ਮੈਂ ਨਕੋਦਰ ਤੋਂ ਜਿਹੜਾ ਜਗਰਾਉ ਨੂੰ ਜਾਂਦਾ ਰੋਡ ਮੈਂ ਉਸ ਰੋਡ ਤੇ ਖੜਾ ਸਿੰਗਲ ਰੋਡ ਆ ਏ ਟੁੱਟਿਆ ਰੋਡ ਆ ਇਸ ਤੋਂ ਪਹਿਲਾਂ ਵੀ ਮੈਂ ਇੱਕ ਵਾਰੀ ਵੀਡੀਓ ਪਾਈ ਸੀਗੀ ਪਰ ਮੈਂ ਧੰਨਵਾਦ ਕਰਦਾ ਜੱਥੇਬੰਦਿਆ ਜਿਹੜੀ ਕਿ ਜਿਹਨੇ ਆ ਕੇ ਮੋਰਚਾ ਸਾਹਮਣ ਆ ਪਰ ਸਾਡੇ ਪੰਜਾਬ ਦੇ ਲੋਕ ਐਡੇ ਕਿ ਬਸਰਮਣੇ ਕੋਲ ਦੀ ਲੰਘ ਜਾਂਦੇ ਨੇ ਐ ਨਹੀਂ ਵੀ ਘੰਟਾ ਇਨਾਂ ਕੋਲੇ ਬਹਿ ਕੇ ਜਾਈਏ ਆ ਸਾਰੀਆਂ ਗੱਡੀਆਂ ਜਿਹੜੀਆਂ ਫਰੀ ਦੇ ਵਿੱਚ ਨਗ ਰਹੀਆਂ ਨੇਗੀਆਂ ਕਾਰਨ ਕੀ ਆ ਜਿਹੜਾ ਕਿ ਸਾਡਾ ਮੁੱਖ ਮੰਤਰੀ ਸਾਡੀ ਪੰਜਾਬ ਸਰਕਾਰ ਬਹੁਤ ਵੱਡੇ ਵੱਡੇ ਡਰਾਮੇ ਕਰਦੀ ਆ ਅਸੀਂ ਟੋਲ ਬੰਦ ਕਰਤੇ ਸੀ ਆ ਬੰਦ ਕਰਤੇ ਆ ਸਭ ਤੋਂ ਜਿਹੜੀ ਨਰਕ ਸੜਕਾ ਸਭ ਤੋਂ ਟੁੱਟੀ ਸੜਕਾ ਹੈ ਸਭ ਤੋਂ ਟੁੱਟੀ ਹੋਈ ਸੜਕਾ ਟੁੱਟੀਆਂ ਹੋਈ ਸੜਕ ਦੇ ਉੱਪਰ ਗੁੰਡਾ ਪਰਚੀ ਜਿਹੜੀ ਕਿ ਲੱਗ ਰਹੀ ਆ ਟੋਲ ਲੱਗ ਰਿਹਾ ਟੁੱਟੀਆਂ ਸੜਕਾਂ ਦੇ ਉੱਪਰ ਟੋਲ ਓਏ ਓ ਮੁੱਖ ਮੰਤਰੀ ਸਾਹਿਬ ਕਿੱਥੇ ਸੁੱਤਾ ਪਿਆ ਤੂੰ ਆ ਟੁੱਟੀਆਂ ਸੜਕਾਂ 'ਪਾ ਟੋਲ ਲੱਗੀਆਂ ਜਿਹੜੇ ਜੱਥੇਬੰਦੀ ਨੂੰ ਤੁਸੀਂ ਮਾੜਾ ਕਹਿੰਦੇ ਹੋ ਨਾ ਆਜ ਆ ਜੱਥੇਬੰਦੀਆਂ ਨੇ ਮੋਰਚਾ ਸਾਮ੍ਹਿਆ ਆ ਸਾਰੇ ਪੜ੍ਹੇ ਲਿਖੇ ਲੋਕ ਗੱਡੀਆਂ ਟੜਵਾ ਤੜਵਾ ਕੇ ਇੱਥੇ ਤਾਂ ਵੀ ਟੋਲ ਦਿੰਦੇ ਨੇ ਇਹਨਾਂ ਦੀ ਕਿਸੇ ਦੀ ਜ਼ਰਤ ਨਹੀਂ ਹੋਈ ਕਿ ਇੱਥੇ ਖੜਕੇ ਬੋਲ ਪੈਣ ਜਾਂ ਕੋਈ ਧਰਨਾ ਲਾ ਲੈਣਾ ਜ਼ਰਤ ਨਹੀਂ ਕਿਹਦੀ ਹੋਈ ਆ ਸਾਡੇ ਜੱਥੇਬੰਦੀਆਂ ਦੀ ਤਾਕਤ ਆ ਸਾਡੀਆਂ ਕਿਸਾਨ ਜੱਥੇਬੰਦੀਆਂ ਦੀ ਤਾਕਤ ਜਿਹੜੇ ਤੀਜੇ ਦਿਨ ਕਿਸਾਨ ਜੱਥੇਬੰਦੀ ਉਹਨੂੰ ਕਹਿੰਦੇ ਨੇ ਟੁੱਟਿਆ ਰੋੜ ਤੇ ਗੁੰਡਾ ਪਰਚੀ ਜਿਹੜੀ ਕਿ ਇੰਨਾ ਟੋਲ ਇਸ ਦੇ ਉੱਤੇ ਗਰਾਹਾ ਜਾ ਰਿਹਾ ਅੱਜ ਤੱਕਰ ਕਿਸ ਦੀ ਹਿੰਮਤ ਨਹੀਂ ਹੋਈ ਮੈਂ ਪਹਿਲਾਂ ਵੀ ਇਸ ਤੇ ਬੋਲਿਆ ਕਿ ਜਿਹੜਾ ਇਹ ਉਧਰੋਂ ਜਿਹੜਾ ਟੋਲ ਆਉਂਦਾ ਭਰਾਵੋ ਨਕੋਦਰ ਤੋਂ ਆਉਂਦਾ ਤੁਹਾਨੂੰ ਮੈਂ ਸਾਰਾ ਟੋਲ ਸਾਰੀ ਸੜਕ ਦਿਖਾ ਦੂੰਗਾ ਸਿੰਗਲ ਸੜਕ ਹੈ ਸਿੰਗਲ ਸੜਕ ਦੇ ਉੱਪਰ ਟੋਲ ਉਧਰ ਟੁੱਟੀ ਹੋਈ ਸੜਕ ਦੇ ਉੱਪਰ ਟੋਲ ਓਏ ਪੰਜਾਬ ਦੇ ਲੋਕੋ ਇਲਾਕੇ ਦੇ ਲੋਕੋ ਤੁਸੀਂ ਕਿੱਥੇ ਸੁੱਤੇ ਪਏ ਹੋ ਤੁਸੀਂ ਆ ਜੱਥੇਬੰਦਿਆ ਕਿਉਂ ਨਹੀਂ ਸਾਥ ਦੇ ਰਹੇ ਮੇਰੇ ਸਾਰੇ ਜੱਥੇਬੰਦਿਆ ਨੂੰ ਬੇਨਤੀ ਹੈ ਵੀ ਸਾਰੇ ਜੱਥੇਬੰਦਿਆ ਇਕੱਠੀਆਂ ਹੋ ਕੇ ਇਹ ਸਾਡੇ ਜੱਥੇਬੰਦੀ ਦਾ ਸਾਥ ਦਿਓ ਇਹ ਟੋਲ ਪੱਟਿਆ ਲੈਣਾ ਚਾਹੀਦਾ ਟੋਲ ਕਿਸੇ ਕੀਮਤ ਤੇ ਲੱਗਿਆ ਨਹੀਂ ਜਾਣਾ ਚਾਹੀਦਾ ਇਹ ਸਾਡੀ ਜੱਥੇਬੰਦੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿੰਨੇ ਵੀ ਲੋਕ ਇੱਥੋਂ ਲੰਘਦੇ ਹੋ ਯਰ ਕੇ ਦੀ ਸ਼ਰਮ ਲੱਜੇ ਘੰਟਾ ਕੋਈ ਬਹਿ ਕੇ ਘੰਟਾ ਕੋਈ ਬਹਿ ਜੇ ਇੱਥੇ ਬੈਠੋ ਸਹੀ ਇੱਥੋਂ ਕੋਈ 10 ਰੁਪਏ 5 ਰੁਪਏ ਕੱਢ ਕੇ ਖੜਜੋ ਇਹ ਤਾਂ ਸਾਡੀ ਜੱਥੇਬੰਦੀ ਦਾ ਉਸੂਲ ਹੀ ਨਹੀਂ ਹੈਗਾ ਇਹ ਐਡੀਆਂ ਜੱਥੇਬੰਦੀਆਂ ਕਿਸੇ ਕਰੋਨਾ ਤੇ ਵਿਕਣ ਵਾਲੀਆਂ ਨਹੀਂ ਹੈਗੀਆਂ ਜੋ ਕੋਈ ਪਾਣੀ ਧਾਣੀ ਦੇ ਜਾਂਦਾ ਬਾਪੂ ਜੀ ਕਹਿੰਦਾ ਲੈ ਲੈਣਾ ਕੋਈ ਨਹੀਂ ਸਾਨੂੰ ਕੋਈ ਨਹੀਂ ਹੈਗਾ ਸਾਨੂੰ ਇਹਦਾ ਇਹ ਆ ਵੀ ਲੋਕ ਆਵਾਜ਼ ਬਣ ਕੇ ਜਲਦੀ ਨਾਲ ਜਲਦੀ ਟੋਲ ਪਲਾਜ਼ਾ ਪੱਟਿਆ ਜਾਵੇ ਤੇ ਸੜਕ ਨੂੰ ਸਰਕਾਰ ਸਮਾਰੇ ਐਨੀ ਟੁੱਟੀ ਹੋਈ ਸੜਕਾਂ ਦੇ ਉੱਪਰ ਤੁਸੀਂ ਜਾ ਕੇ ਦੇਖ ਲਓ ਵੀ ਆ ਗੋ ਆਪਣਾ ਦਰਿਆ ਆ ਗਿਆ ਦਰਿਆ ਤੋਂ ਬਾਅਦ ਕਿਵੇਂ ਪਾਚ ਲੱਗੇ ਨੇਗੇ ਕਿਵੇਂ ਗੱਡੀਆਂ ਟੁੱਟੀਆਂ ਹੋਈਆਂ ਨੇਗੀਆਂ ਬਾਪੂ ਜੀ ਕਿੰਨੀ ਪਰਚੀ ਸੀਗੀ ਜੀ ਇਹ ਦੀ ਪਰਚੀ ਮੇਰੇ ਖਿਆਲ ਜੀ 103 ਰੁਪਏ ਹੋਣੀ ਸ਼ਾਇਦ ਪਰਚੀ ਜਿਹੜੀ 105 ਰੁਪਏ 105 ਰੁਪਏ ਜਿਹੜੀ ਨਕੋਦਰ ਦੇ ਇੱਥੋਂ ਤੁਸੀਂ ਸੜਕ ਦੇਖ ਰਹੇ ਜੀ ਠੀਕ ਆ ਪਰ ਨਕੋਦਰ ਜੀ ਇੰਨੀ ਖਸਤਾ ਹਾਲ ਹੈ ਨਾ ਜੀ ਉੱਥੇ ਗੱਡੀਆਂ ਟੁੱਟੀਆਂ ਇੱਕ ਦੋ ਮੋਤਾਂ ਵੀ ਹੋ ਗਈਆਂ ਜਾਨੀ ਤੇ ਮਾਲੀ ਨੁਕਸਾਨ ਹਾਂਜੀ ਹਾਂਜੀ ਜਾਨੀ ਤੇ ਮਾਲੀ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਜੀ ਇਹ ਗੁੰਡਾ ਪਰਚੀ ਵਸੂਰ ਰਹੇ ਆ ਇਹਨਾਂ ਨੂੰ ਆਪਣਾ ਅਧਿਕਾਰ ਪਤਾ ਵੀ ਅਸੀਂ ਪਰਚੀ ਲੈਣੀ ਇਹਨਾਂ ਦਾ ਕਰਤੱਵ ਨਹੀਂ ਆਪਣਾ ਪਤਾ ਕਿ ਅਸੀਂ ਇਹਨੂੰ ਸੜਕ ਨੂੰ ਵੀ ਬਣਾਉਣਾ ਵਾ ਅਸੀਂ ਇਹਨਾਂ ਨਾਲ ਪਿਛਲੇ 4 ਮਹੀਨੇ ਤੋਂ ਮੀਟਿੰਗਾਂ ਕਰ ਰਹੇ ਆ ਇਹਨਾਂ ਸਾਨੂੰ ਟਾਲ ਟਾਲ ਮਟੋਲ ਦੀ ਨੀਤੀ ਅਪਣਾਈ ਆ ਇਹਨਾਂ ਦਾ 27 ਜਿਹੜਾ ਟੂਲ ਖਤਮ ਹੋ ਜਾਣਾ ਵਾ ਇਹ ਸਿਰਫ ਟਾਈਮ ਲਗਾਉਣਾ ਚਾਹੁੰਦੇ ਆ ਤੇ ਗੁੰਡਾ ਟੈਕਸ ਇਕੱਠਾ ਕਰ ਰਹੇ ਆ ਤੇ 26 ਤਰੀਕ ਨੂੰ ਪ੍ਰੋਗਰਾਮ ਰੱਖਿਆ ਜੀ 26 ਨੂੰ ਰੱਖਿਆ ਮੈਂ ਸਾਰੇ ਇਲਾਕਾ ਨਿਵਾਸੀ ਨੂੰ ਬੇਨਤੀ ਕਰਦਾ ਵੀ 26 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਆਪਾਂ ਇਹ ਟੋਲ ਤੇ ਪਹੁੰਚੀਏ ਤੇ ਟੋਲ ਨੂੰ ਪੱਟ ਕੇ ਜਿਹੜਾ ਕਿ ਸਾਈਡ ਤੇ ਕਰੀਏ ਉਹ ਭੈਣੇ ਟੋਲ ਪੱਟ ਕੇ ਸਾਈਡ ਤੇ ਕਰੇ ਕਿੰਨੇ ਥਾਵਾਂ ਤੇ ਟੋਲ ਬੰਦ ਕਰਾਏ ਨੇਗੇ ਸਟ੍ਰੀਮ ਵੀਡੀਓ ਦੀ ਗੱਲ ਕਰਦਾ ਮੈਂ ਆ ਇਹਨੂੰ ਆ ਕੇ ਮੀਡੀਆ ਕਵਰ ਕਰੇ ਮੈਂ ਸਾਰੀ ਸੜਕ ਦਿਖਾ ਦੂੰਗਾ ਵੀ ਕਿੱਡੀ ਵੱਡੀ ਪੰਜਾਬ ਦੇ ਲੋਕਾਂ ਦੀ ਲੁੱਟ ਹੋ ਰਹੀ ਹੈ ਟੁੱਟੀ ਸੜਕ ਦੇ ਉੱਪਰ ਨਕੋਦਰ ਤੋਂ ਜਿਹੜਾ ਜਗਰਾਉਂ ਨੂੰ ਰੋਡ ਜਾਂਦਾ ਟੁੱਟਿਆ ਹੋਇਆ ਰੋਡ ਹੈ ਇਸ ਰੋਡ ਉੱਪਰ ਗੁੰਡਾ ਪਰਚੀ ਜਿਹੜੀ ਲੱਗੀ ਜਾਂਦੀ ਹੈ ਸਾਰੇ ਦੇ ਉੱਪਰ ਨਾ ਕੋਈ ਅਜ ਤੱਕ ਬੋਲਿਆ ਨਾ ਕਿਸ ਨੂੰ ਲੋੜ ਆ ਨਾ ਕੋਈ ਕਿੱਥੇ ਆ ਕੇ ਲੀਡਰ ਸਾਡੇ ਚੁਣੇ ਹੋਏ ਨਮਾਇੰਦਿਆਂ ਦਾ ਕੀ ਫਰਜ਼ ਆ ਆ ਸਾਡੀਆਂ ਜਿਹੜੇ ਜੱਥੇਬੰਦੀਆਂ ਨੇ ਨਾ ਇੰਨਾ ਕਰਕੇ ਜਿਹੜਾ ਅੱਜ ਪੰਜਾਬ ਬਚਿਆ ਹੋਇਆ ਇਹ ਮੁੱਦਿਆਂ ਦੀ ਗੱਲ ਕਰਦ ਨੇ ਇਹ ਨੀਤੀਆਂ ਦੀ ਗੱਲ ਕਰਦ ਨੇ ਇਸ ਤੋਂ ਵੱਡਾ ਮੁੱਦਾ ਕੀ ਹੋਊਗਾ ਕਿ ਟੁੱਟੀ ਹੋਈ ਸੜਕ ਦੇ ਉੱਪਰ ਟੋਲ ਲੱਗਣਾ ਕੋਈ ਇਹ ਪੋਲਿਟੀਕਲ ਬੰਦੇ ਨੇ ਅੱਜ ਕਰ ਕਿਸੇ ਨੇ ਗੱਲ ਚੱਕੀ ਕਿਸੇ ਕਾਂਗਰਸ ਨੇ ਚੱਕੀ ਕਿਸੇ ਝਾੜੂ ਵਾਲਿਆਂ ਨੇ ਚੱਕੀ ਕਿਸੇ ਬੀਜੇਪੀ ਵਾਲਿਆਂ ਨੇ ਚੱਕੀ ਕਿਸੇ ਬਾਦਲਦਾਲਾਂ ਨੇ ਚੱਕੀ ਇਹ ਗੱਲ ਚੱਕੀ ਕਿਹਨੇ ਗੱਲ ਸਾਡੀਆਂ ਆ ਜੱਥੇਬੰਦੀਆਂ ਨੇ ਸਾਡੀਆਂ ਨੇ ਖੜੀਆਂ ਨੇ ਮਾ ਪ੍ਰਧਾਨ ਜੀ ਦਾ ਸਾਰੇ ਜਥੇਬੰਦੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਦੋਂ ਵੀ ਕਿਤੇ ਸਾਡੀ ਲੋੜ ਪਊਗੀ 26 ਤਰੀਕ ਦਾ ਮੇਰਾ ਇੱਕ ਪ੍ਰੋਗਰਾਮ ਪਹਿਲਾਂ ਜੇ ਮੇਰਾ ਉਹਨੂੰ ਕੈਨਸਲ ਹੋਇਆ ਤਾਂ ਮੈਂ 26 ਤਰੀਕ ਨੂੰ ਇੱਥੇ ਪਹੁੰਚੂਗਾ ਹਰ ਹਾਲਤ ਦੇ ਵਿੱਚ ਪਰ ਜੇ ਕਿਤੇ ਲੋੜ ਪਈ ਅਸੀਂ ਉਧਰੋਂ ਟਰਾਲੀਆਂ ਭਰ ਕੇ ਆਪਣੇ ਮਾਨਸ ਏਰੀਆ ਦੇ ਵਿੱਚੋਂ ਲੈ ਕੇ ਆਵਾਂਗੇ ਇਹਨਾਂ ਨਾਲ ਕਣਿਆ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰਸ਼ਾਸਨ ਟੱਕਾ ਕਰੂਗਾ ਸਾਨੂੰ ਚਾਹੇ ਇਹਨਾਂ ਦੇ ਨਾਲ ਮਰਨਾ ਮਨਜ਼ੂਰ ਅਸੀਂ ਇੱਥੇ ਨਾਲ ਇਹਨਾਂ ਨੇ ਬਹੁਤ ਤਕੜਾ ਮੁੱਦਾ ਚੱਕਿਆ ਜਦੋਂ ਸਾਨੂੰ ਆਵਾਜ਼ ਮਾਰਨਗੇ ਅਸੀਂ ਪ੍ਰਧਾਨ ਜੀ ਸੀ ਪੰਜਾਬ ਕਿਸਾਨ ਜੁਗਨੀਆਂ ਦੇ ਨਾਲ ਆਜੋ ਆ ਹੱਥ ਖੜਾ ਕਰਦੇ ਘੁੜਤ ਹੱਥ ਖੜਾ ਕਰਕੇ ਲੰਘ ਜਾ ਕਰੋ ਮੜਾ ਬਹਿ ਜਾਓ ਘੰਟਾ ਇੱਥੇ ਆ ਕੇ ਅਸੀਂ ਹੁਣ ਮੈਂ ਕਹਿਣਾ ਵੀ ਇਹ ਟੋਲ ਨੂੰ ਜਥੇਬੰਦੀ ਨੂੰ ਕਹਿਣਾ ਸਾਰੇ ਇਲਾਕੇ ਦੇ ਲੋਕਾਂ ਨੂੰ ਕਹਿਣਾ ਵੀ ਜਲਦੀ ਤੋਂ ਜਲਦੀ ਇਹ ਟੋਲ ਨੂੰ ਪਟਾਓ ਪਟਾ ਕੇ ਸਾਈਡ ਤੇ ਕਰੋ ਇਹ ਗੁੰਡਾ ਪਰਚੀ ਜਿਹੜੀ ਸਾਰੇ ਲੀਡਰਾਂ ਦੀ ਜੇਬ ਦੇ ਵਿੱਚ ਜਾ ਰਹੀ ਹੈ ਅਸੀਂ ਸਾਰੀ ਜਥੇਬੰਦੀ ਦੇ ਨਾਲ ਆ ਸਾਰੀ ਜਥੇਬੰਦੀ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ